ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਮੈਨੂੰ ਕੀ ਲੋੜ ਹੈ ਬਾਣੀ ਪੜ੍ਹਨ ਦੀ, ਸਿਮਰਨ ਕਰਨ ਦੀ, ਕਿਉਂਕਿ ਮੈਂ ਨਾ ਨਸ਼ਾ ਖਾਂਦਾ ਹਾਂ, ਨਾ ਮੈਂ ਝੂਠ ਬੋਲਦਾ ਹਾਂ, ਕਿਰਤ ਕਰੀ ਦੀ, ਹੱਕ ਦੀ ਕਮਾਈ ਕਰੀ ਦੀ। ਉਹ ਇੱਕ ਵੱਖਰੀ ਚੀਜ਼ ਹੈ, ਉਹ ਚੀਜ਼ ਇੱਕ ਹੋਰ ਹੈ, ਪਰ ਨਾਮ ਜਪਣਾ ਇੱਕ ਵੱਖਰੀ ਚੀਜ਼ ਹੈ। ਦੋ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ, ਦੋ ਪਹੀਏ ਨੇ ਗੱਡੀ ਦੇ। ਚੰਗਾ ਕੰਮ ਕਰਨਾ, ਚੰਗੀ ਕਿਰਤ ਕਰਨੀ, ਸ਼ੁਭ ਕਿਰਤ ਕਰਨੀ ਔਰ ਨਾਮ ਜਪਣਾ ਦੋ ਪੈਰ ਨੇ, ਦੋ ਖੰਭ ਨੇ। ਹੁਣ ਜੇ ਅਸੀਂ ਕਹੀਏ ਵੀ ਇੱਕ ਖੰਭ ਸਾਡੇ ਕੋਲ ਹੋਵੇ, ਕੰਮ ਤਾਂ ਅਸੀਂ ਸਾਰੇ ਚੰਗੇ ਕਰਨੇ ਆ, ਪਰ ਘੜੀ ਬੈਠ ਕੇ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਨਹੀਂ ਕਰਦੇ। ਸਵੇਰੇ ਉੱਠ ਕੇ ਅਧੂਰਾ ਹੈ ਜੀਵਨ, ਇੱਕ ਖੰਭ ਹੈ, ਉਹਦੇ ਨਾਲ ਉੱਡਿਆ ਨਹੀਂ ਜਾਏਗਾ। ਪਰ ਜੇ ਅਸੀਂ ਇਕੱਲਾ ਨਾਮ ਜਪੀ ਜਾਂਦੇ ਹਾਂ, ਸਾਡੀ ਕਿਰਤ ਸ਼ੁੱਧ ਨਹੀਂ, ਸਾਡੇ ਕੰਮਾਂ ਦੇ ਵਿੱਚ ਝੂਠ ਹੈ, ਸਾਡੇ ਕਾਰੋਬਾਰ ਇਸ ਤਰ੍ਹਾਂ ਦੇ ਨੇ ਜਿਹੜੇ ਸੰਸਾਰ ਦਾ ਨੁਕਸਾਨ ਕਰਦੇ ਨੇ, ਸਾਡੀ ਕਿਰਤ ਠੀਕ ਨਹੀਂ। ਬਹੁਤਾਤ ਵਿੱਚ ਇਸ ਤਰ੍ਹਾਂ ਦੋ ਹਿੱਸਿਆਂ ਵਿੱਚ ਜਗਤ ਵੰਡਿਆ ਹੋਇਆ ਹੈ। ਅੱਧੇ ਅਸੀਂ ਪਾਠ ਕਰਨੇ ਆ, ਸਿਮਰਨ ਕਰਨੇ ਆ, ਤੇ ਜਦੋਂ ਅਸੀਂ ਵਰਤਾਵ ਵੇਖਦੇ ਹਾਂ ਆਪਣਾ ਸੰਸਾਰ ਵਿੱਚ, ਜਿਹੜੇ ਕੰਮ ਵਿੱਚ ਪੈਂਦੇ ਹਾਂ ਉੱਥੇ ਝੂਠ ਵੀ ਹੁੰਦਾ ਹੈ, ਉੱਥੇ ਅਸੀਂ ਗਲਤ ਵੀ ਬੋਲਦੇ ਹਾਂ, ਦੂਜੇ ਦਾ ਹੱਕ ਵੀ ਖੋਹਦੇ ਹਾਂ। ਉਸ ਹਾਲਤ ਵਿੱਚ ਕੀਤਾ ਹੋਇਆ ਪਾਠ ਤੇ ਸਿਮਰਨ ਕੰਮ ਨਹੀਂ ਦਿੰਦਾ। ਪਰ ਦੂਜਾ ਹਿੱਸਾ ਜਿਹੜਾ ਆਪਣੇ ਆਪ ਨੂੰ ਬੜਾ ਪਵਿੱਤਰ ਤੇ ਹਲ ਤੇ ਨਹਾਤਾ ਕਹਿੰਦਾ ਵੀ ਮੈਂ ਬਹੁਤ ਸੁੱਚਾ, ਮੈਨੂੰ ਮੈਂ ਗਲਤ ਕਰਦਾ ਹੀ ਨਹੀਂ, ਪਰ ਉਹ ਸਿਮਰਨ ਨਹੀਂ ਕਰਦਾ, ਉਹ ਵੀ ਉਹਦੇ ਨਾਲ ਦਾ ਹੀ ਹੈ। ਕਿਉਂਕਿ ਸ਼ੁਭ ਕਰਮ ਕਰਨੇ ਇਸ ਤਰ੍ਹਾਂ ਜਿਵੇਂ ਕੋਈ ਜ਼ਿਮੀਂਦਾਰ ਆਪਣੀ ਜ਼ਮੀਨ ਨੂੰ ਸੋਧੇ, ਪੂਰੀ ਤਰ੍ਹਾਂ ਵਾਹੇ, ਚੰਗੀ ਤਰ੍ਹਾਂ ਉਹਦਾ ਘਾਹ ਬੂਟ ਪੁੱਟ ਦੇਵੇ, ਸਭ ਕੁਝ ਕਰੇ, ਪਰ ਉਹਦੇ ਵਿੱਚ ਬੀਜ ਨਾ ਬੀਜੇ। ਤੁਸੀਂ ਆਪਣੇ ਆਪ ਅਨੁਮਾਨ ਲਾਓ ਵੀ ਉਹ ਮਿਹਨਤ ਕਿਹੜੇ ਕੰਮ ਆਈ। ਜ਼ਮੀਨ ਨੂੰ ਤੇ ਸੋਧ ਲਿਆ, ਜ਼ਮੀਨ ਨੂੰ ਵਾਹ ਲਿਆ, ਜ਼ਮੀਨ ਨੂੰ ਵੱਤਰ ਵੀ ਲੈ ਆਂਦਾ, ਸਾਰੀਆਂ ਮਿਹਨਤਾਂ ਕਰ ਲਈਆਂ, ਥੱਕ ਵੀ ਗਏ, ਪਰ ਜਿੱਦਣ ਬੀਜ ਬੀਜਣਾ ਸੀ ਨਾ, ਉਦਣ ਕਹਿ ਦਿੱਤਾ ਜੀ ਨਹੀਂ, ਬੀਜ ਦੀ ਤੇ ਲੋੜ ਹੀ ਕੋਈ ਨਹੀਂ, ਬਸ ਸਾਡੀ ਤੇ ਜ਼ਮੀਨ ਬੜੀ ਵਧੀਆ, ਅਸੀਂ ਤੇ ਸੱਚ ਬੋਲਦੇ ਹਾਂ ਜੀ, ਸਾਨੂੰ ਤੇ ਸਿਮਰਨ ਕਰਨ ਦੀ ਲੋੜ ਹੀ ਨਹੀਂ, ਇਹ ਸਿਮਰਨ ਹੈ ਜੀ ਸੱਚ ਬੋਲਣਾ। ਸਾਡੇ ਪ੍ਰਚਾਰਕ ਵੀ ਹੁਣ ਕਹਿਣ ਲੱਗ ਪਏ, ਉਹ ਕਹਿੰਦੇ ਜੀ ਸੱਚ ਬੋਲੋ, ਇੱਕ ਦੂਜੇ ਵਿੱਚ ਰੱਬ ਵੇਖੋ, ਬਸ ਸਿਮਰਨ ਇਹੀ ਹੈ, ਵਾਹਿਗੁਰੂ ਨਹੀਂ ਕਹਿਣਾ ਮੂੰਹ ਤੋਂ, ਨਾਮ ਨਹੀਂ ਜਪਣਾ, ਨਿਤਨੇਮ ਨਹੀਂ ਕਰਨਾ।
ਇਹ ਅਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਾਂ, ਆਪ ਵੀ ਗੁੰਮਰਾਹ ਹੋਏ ਹਾਂ। ਤੇ ਦੂਜੇ ਪਾਸੇ ਜਦ ਸਾਡੇ ਸੱਜਣ ਬਸ ਦਿਨ ਰਾਤ ਜਪਣ ਦੀ ਗੱਲ ਕਰਦੇ ਨੇ, ਜਦੋਂ ਨਿੱਜੀ ਜ਼ਿੰਦਗੀ ਵਿੱਚ ਜਾ ਕੇ ਵੇਖੀਏ ਤੇ ਉੱਥੇ ਸਾਧ ਸੰਗਤ ਗੁਰਮਤਿ ਨਹੀਂ ਹੁੰਦੀ, ਉਹ ਵੀ ਅਧੂਰਾ ਰਹਿ ਜਾਂਦਾ ਹੈ। ਸੱਚੇ ਪਾਤਸ਼ਾਹ ਨੇ ਦੋਵਾਂ ਚੀਜ਼ਾਂ ਨੂੰ ਜੋੜ ਦਿੱਤਾ, ਇਕੱਠਾ ਕੀਤਾ ਕਿ ਜਦੋਂ ਦੋਵੇਂ ਖੰਭ ਇਕੱਠੇ ਹਿਲਾਏਗਾ ਤੇ ਉੱਡੇਗਾ। ਨਾਮ ਵੀ ਜਪ, ਕਿਰਤ ਵੀ ਸੋਹਣੀ ਕਰ, ਕੰਮ ਸੋਹਣਾ ਕਰ।